ਉਤਰੈ ਇਹ ਬਿਧ ਜੇ ਲੱਖ ਜਤਨ ਕਰਾਏ। ਕਨਕ ਕਾਮਨੀ ਹੈ ਵਰਗਾ ਵਰ, ਬਹੁ ਬਿਧ ਦਾਨ ਦਤਾਰਾ। ਪੂਜਾ ਅਰਚਾ ਬੰਦਨ ਡੰਡਉਤ, ਖਟ ਕਰਮਾ ਰਤ ਰਹਤਾ। ਹਉ ਹਉ ਕਰਤ ਬੰਧਨ ਮੈਂ ਪਰਿਆ, ਨਹਿ ਮਿਲਿਆ ਇਹ ਜੁਗਤਾ। ਜੋਗ ਸਿੱਧ ਆਸਣ 84, ਇਹ ਭੀ ਕਰ ਕਰ ਰਹਿਆ। ਵੱਡੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਟਰਨੈਸ਼ਨਲ ਗਿਆਨੀ ਧਰਮਵੀਰ ਸਿੰਘ ਜੀ ਸ਼ੋਕੀ ਭੱਜਲਾਂ ਵਾਲਿਆਂ ਦਾ ਢਾਡੀ ਜਥਾ ਸੰਗਤਾਂ ਨੂੰ ਤਕਰੀਬਨ ਇੱਕ ਤੇ ਸਾਥੀ।
ਪੰਜ ਘੁੱਟ ਪੀ ਕੇ ਤੇਰੇ ਵੱਟ ਵਿੱਚੋਂ ਪ੍ਰੇਮ ਵਾਲੇ।
ਪੰਜ ਘੁੱਟ ਪੀ ਕੇ ਤੇ, ਪੰਜ ਘੁੱਟ ਪੀ ਕੇ ਤੇਰੇ ਵੱਟ ਚੋਂ ਪ੍ਰੇਮ ਵਾਲੇ।
ਆ ਮਸਤ ਹੋਏ ਹਾਥੀਆਂ ਨੂੰ।
ਗੁਰੂ ਕੇ ਖਾਲਸਾ ਜੀ ਵਜ਼ੀਰਾਂ ਨੇ ਰੱਬੀ ਬਾਣੀ ਦੇ ਜਾਪ ਕੀਤੇ ਨੇ। ਤੋ ਸਭ ਤੋਂ ਉਪਰੰਤ ਵੀ ਜਥੇ ਹਾਜ਼ਰ ਨੇ। ਸਕੱਤਰ ਸਾਹਿਬਾਨ ਜਿਹਨੇ ਪਿਛਲੇ 40 ਸਾਲਾਂ ਤੋਂ ਖਾਲਸਾ ਜੀ ਸੇਵਾ ਕਰ ਰਹੇ ਨੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ, ਹਰ ਸਾਲ ਜੋ 27 ਵਿਸਾਖ ਦਾ ਸਾਲਾਨਾ ਜੋੜ ਮੇਲਾ, ਜਿੱਥੇ ਉੱਥੇ ਵੀ ਸੇਵਾ ਨਿਭਾਉਂਦੇ ਨੇ। ਇੱਥੇ ਠੱਡੇ ਮਾਘੀ ਦਾ ਜੋ ਖਾਲਸਾ ਜੀ ਹਰ ਸਾਲ ਬੜੇ ਸਮੇਂ ਤੋਂ ਮਨਾਇਆ ਜਾਂਦਾ ਹੈ, ਉੱਥੇ ਵੀ ਸੇਵਾ ਨਿਭਾਉਂਦੇ ਨੇ ਤੇ ਇੱਥੇ ਵੀ ਜਥੇਦਾਰ ਸਾਹਿਬ ਵੱਲੋਂ ਹੁਕਮ ਆਇਆ ਹੈ ਤੇ ਇੱਥੇ ਸੇਵਾ ਕਰ ਰਹੇ ਨੇ। ਬਹੁਤ
ਵਾਹਿਗੁਰੂ ਜੀ, ਅੱਜ ਇੱਥੇ ਅਖੰਡ ਪਾਠਾਂ ਦੇ ਭੋਗ ਪਾਏ ਗਏ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਆ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ। ਤੀਸਰਾ ਮਹਾਨ ਸੁੱਖਾ ਸਿੰਘ ਪ੍ਰਤਾਪ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਕਰਾਇਆ ਗਿਆ, ਜਿਸ ਵਿੱਚ ਸਮੂਹ ਸਾਧ ਸੰਗਤ ਵੱਲੋਂ ਵਡਮੁੱਲਾ ਯੋਗਦਾਨ ਪਾਇਆ। ਅਸੀਂ ਸਮੂਹ ਸਾਧ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਅੱਜ ਬਾਬਾ ਸਿਮਰਨਜੀਤ ਸਿੰਘ ਨਿਹੰਗ ਸਿੰਘ, ਮਿਸਲ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ, ਚੱਲਦਾ ਵਹੀਰ ਚੱਕਰਵਰਤੀ, ਰਾਜਸਥਾਨ ਬੁੱਢਾ ਜੋੜ।
ਵਾਹਿਗੁਰੂ ਜੀ, ਅੱਜ ਇੱਥੇ ਗੁਰਦੁਆਰਾ ਸਾਹਿਬ 'ਚ ਪਾਠਾਂ ਦਾ ਭੋਗ ਪਿਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਏ ਇਹ ਦਿਨ ਉਹ ਦਿਨ ਮਨਾਇਆ ਜਾ ਰਿਹਾ ਹੈ ਜਿਸ ਦਿਨ ਮੱਸੇ ਰੰਗੜ, ਜਿਹੜਾ ਮੱਸਾ ਰੰਗੜ ਸੀ, ਉਹ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਭੰਗ ਕਰਦਾ, ਪਵਿੱਤਰਤਾ ਨੂੰ ਭੰਗ ਕਰਦਾ ਸੀ ਅਤੇ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਸ਼ਹੀਦ, ਜੋ ਕਿ ਰਾਜਸਥਾਨ ਬੁੱਢਾ ਜੋੜ ਤੋਂ, ਜਿਨ੍ਹਾਂ ਨੇ ਆ ਕੇ ਮੱਸੇ ਰੰਗੜ ਦਾ ਸੋਧਾ ਲਾਇਆ ਤੇ ਉਹਨਾਂ ਦਾ ਸਿਰ ਕੱਟ ਕੇ ਪੰਥ ਦੇ ਅਗਾੜੀ ਰੱਖ ਕੇ ਲਿਆਂਦਾ ਹੈ। ਅੱਜ ਇਹ ਉਹ ਦਿਨ ਮਨਾਇਆ ਜਾ ਰਿਹਾ ਹੈ ਜਿਸ ਦਿਨ ਉਹਨਾਂ ਦਾ ਸਿਰ 22 ਭਾਦੋਂ ਵਾਲੇ ਦਿਨ ਉਹਦਾ ਸਿਰ ਮੱਸੇ ਰੰਗੜ ਦਾ ਕੱਟਿਆ ਸੀ ਤੇ 26 ਭਾਦੋਂ ਨੂੰ ਪੰਥ ਦੇ ਅਗਾੜੀ ਰੱਖ ਕੇ ਬੁੱਢਾ ਜੋੜ ਲਿਆ ਸਾਹਿਬ ਪਹੁੰਚਾਇਆ ਸੀ।
ਅੱਜ ਦੇ ਦਿਨ ਤੇ ਆਪਣੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੋ ਹੀ ਮੈਸੇਜ ਆ, ਗੁਰੂ ਘਰ ਨਾਲ ਜੁੜੀਏ, ਵੱਧ ਤੋਂ ਵੱਧ ਗੁਰਸਿੱਖੀ ਜੀਵਨ ਦਾ ਬਾਣੀ ਬਾਣੀ ਦੀ ਦਾਤ ਪ੍ਰਾਪਤ ਕਰੀਏ, ਚੜ੍ਹਦੀ ਕਲਾ ਕਰੀਏ, ਆਪਣੇ ਬੱਚਿਆਂ ਨੂੰ ਜੀਵਨ ਗੁਰੂ ਘਰਾਂ ਨਾਲ ਜੋੜੀਏ, ਮਾੜੇ ਕੰਮਾਂ ਤੋਂ ਹਟਾਈਏ।
ਠੀਕ।
ਦੁਆਰਾ ਤਕਰੀਬਨ 25 ਮਿੰਟ ਵਾਸਤੇ ਕਥਾ ਦੁਆਰਾ ਨਿਹਾਲ ਕਰਨਗੇ। ਸੰਗਤਾਂ ਨੂੰ ਬੇਨਤੀ ਹੈ ਕਿ ਬਹੁਤ ਸੁੰਦਰ ਪੰਡਾਲ ਸਜਾਏ ਹੋਏ ਨੇ, ਕਿਰਪਾ ਕਰਕੇ ਪੰਡਾਲ ਦੇ ਵੱਲੋਂ ਕਥਾ। ਆਪਣੇ ਨਾਲ ਬਹੁਤ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ,
ਸਤਿ ਸ੍ਰੀ ਅਕਾਲ।
ਪਾਤਸ਼ਾਹ ਜੀ ਆਪ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋ ਗੁਰੂ ਪ੍ਰਾਰਥਨਾ ਹੈ ਜੀ। ਆਪ ਜੀ ਦਾ ਫਰਮਾਨ ਹੈ, ਉਤਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੋ ਤਿਉ ਕਰਨਾ। ਉਤਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੋ ਤਿਉ ਕਰਨਾ ਦੇ ਗਾਂਹ ਵਾਕਾਂ ਅਨੁਸਾਰ ਪਾਤਸ਼ਾਹ ਜੀਓ, ਆਪ ਜੀ ਨੂੰ।